ਵਾਹ ਬਈ, ਆਹ ਜਿਹੜੀ ਚੀਜ਼ ਮੇਰੇ ਹੱਥ 'ਚ ਆਈ ਹੈ ਨਾ,
ਹਾਂ,
ਇਹਨੂੰ ਹੱਥ 'ਚ ਫੜਦਿਆਂ ਸਾਰ ਹੀ ਮੈਂ ਪਛਾਣ ਲਿਆ ਸੀ ਵੀ ਇਹ ਕੀ ਚੀਜ਼ ਹੈ, ਕਿਉਂਕਿ ਰੀਅਲ ਲਾਈਫ ਦੇ ਵਿੱਚ ਵੀ ਮੈਂ ਇਹ ਚੀਜ਼ਾਂ ਬਹੁਤ ਚਲਾਈਆਂ ਨੇ।
ਰੀਅਲ ਲਾਈਫ ਦੇ ਵਿੱਚ ਮਤਲਬ?
ਬਿਲਕੁਲ, ਮੈਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੈਗਾ ਨਾ, ਮੈਂ ਟ੍ਰੇਨਿੰਗ ਕੀਤੀ ਹੋਈ ਹੈ। ਇਹ ਬਹੁਤ ਸਾਰੇ ਫਾਇਰ ਮੈਂ ਕੀਤੇ ਹੋਏ ਨੇ ਟ੍ਰੇਨਿੰਗ ਦੇ ਦੌਰਾਨ।
ਸੀਰੀਅਸਲੀ? ਮੈਂ ਤਾਂ ਤੁਹਾਡੇ ਕੋਲ ਮਿੱਟੀ ਦਾ ਤੇਲ ਮੰਗਵਾ ਲਿਆ।
ਨਹੀਂ, ਉਹ ਵੀ ਅਲੱਗ ਚੀਜ਼ ਆ, ਕੰਮ ਉਹ ਵੀ ਕੀਤੇ ਹੋਏ ਨੇ, ਪਿੰਡਾਂ ਵਾਲੇ ਕੰਮ ਵੀ ਕੀਤੇ ਹੋਏ ਨੇ।
ਅੱਛਾ, ਸਰਨੇਮ ਤਾਂ ਮੈਂ ਦਿਖਾਉਣਾ ਸੀ ਨਾ।
ਬਿਲਕੁਲ ਬਿਲਕੁਲ।
ਅੱਛਾ, ਇਹਦੇ ਬਾਰੇ ਦੱਸੋ ਫਿਰ। ਜੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਜਦੋਂ ਬੰਦੂਕ ਫੜੀ ਸੀ, ਸਭ ਤੋਂ ਪਹਿਲਾਂ ਜਦੋਂ ਇਦਾਂ ਟੱਚ ਕੀਤਾ ਸੀ, ਕੀ ਕੀ ਦਿਮਾਗ 'ਚ ਕੀ ਚੱਲਿਆ ਸੀ ਉਦੋਂ?
ਜੀ, ਅਸਲ 'ਚ ਮੈਂ ਪਹਿਲਾਂ ਜਦੋਂ ਪੜ੍ਹਦਾ ਸੀ ਨਾ ਯੂਨੀਵਰਸਿਟੀ 'ਚ, ਉਦੋਂ ਕਾਲਜ ਤੋਂ, ਸਕੂਲ ਤੋਂ ਵੀ ਪਹਿਲਾਂ ਤਾਂ ਮੈਂ ਤੂੰਬੀ ਵਜਾਉਂਦਾ ਸੀ, ਤੂੰਬੀ ਵਜਾਉਂਦਾ ਸੀ ਜਾਂ ਫੋਕ ਇੰਸਟਰੂਮੈਂਟ ਜਿਹੜੇ ਮੈਂ ਵਜਾਉਂਦਾ ਸੀ।
ਹੂੰ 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 ਅੱਛਾ ਜੀ। ਹੂੰ
ਤੇ ਉਸ ਤੋਂ ਬਾਅਦ ਜਦੋਂ ਮੈਂ ਪੰਜਾਬ ਪੁਲਿਸ 'ਚ ਭਰਤੀ ਹੋਇਆ ਨਾ, ਟ੍ਰੇਨਿੰਗ ਕਰਨ ਗਿਆ, ਜਦੋਂ ਪਹਿਲੀ ਵਾਰ ਮੈਨੂੰ ਉੱਥੇ ਰਫਲ ਫੜਾਈ ਉਹਨਾਂ ਨੇ, ਤੇ ਪਹਿਲੀ ਵਾਰ ਫਾਇਰ ਨਹੀਂ ਕਰਾਉਂਦੇ, ਪਹਿਲਾਂ ਉੱਦਾਂ ਰਫਲ ਫੜਾਈ ਜਾਂਦੀ ਹੈ ਉਹਨੂੰ, ਉਹਨੂੰ ਫੜਨ ਦਾ ਤਰੀਕਾ ਦੱਸਿਆ ਜਾਂਦਾ ਉਹਨੂੰ।
ਹੂੰ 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 ਹਾਂ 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 ਹਾਂ
ਉਦੋਂ ਮੇਰੇ ਮਨ 'ਚ ਖਿਆਲ ਆਇਆ ਸੀ ਵੀ ਯਾਰ ਮੈਂ ਕਿਹੜੇ ਰਾਹ ਪੈ ਗਿਆ।
ਅੱਛਾ।
ਇੱਕ ਉਦੋਂ ਇੱਕ ਬੜਾ ਗਾਣਾ ਮੈਨੂੰ ਅਕਸਰ ਮੇਰੇ ਨਾਲ ਦੇ ਜਿਹੜੇ ਮੁੰਡੇ ਉਹ ਛੇੜਦੇ ਹੁੰਦੇ ਸੀ, ਕਹਿੰਦੇ ਹਿੱਲ ਗਿਆ ਦਿਮਾਗ ਤੇਰੇ ਯਾਰ ਦਾ, ਤੂੰਬੀ ਦੀ ਰਫਲ ਬਣਾਈ ਫਿਰਦਾ।
ਹਾਂ,
ਇਹ ਗੱਲ ਬੜੀ ਮਸ਼ਹੂਰ ਹੋਈ ਸੀ।
ਅੱਛਾ।
ਟ੍ਰੇਨਿੰਗ ਦੇ ਵਿੱਚ ਮੈਨੂੰ ਛੇੜਦੇ ਹੁੰਦੇ ਸੀ, ਕਹਿੰਦੇ ਇਹ ਹੁਣ ਤੂੰਬੀ ਦੀ ਰਫਲ ਬਣਾ ਕੇ ਤੁਰਿਆ ਫਿਰਦਾ।
ਹਾਂ
ਮੈਂ ਗਾਣੇ ਵੀ ਗਾਉਂਦਾ ਹੁੰਦਾ ਸੀ, ਪਰ ਹੱਥ 'ਚ ਜਦੋਂ ਅਸਲਾ ਹੁੰਦਾ ਸੀ ਤੇ ਇਹਦਾ ਤੇ ਉਹਦਾ ਮੇਲ ਕੋਈ ਨਹੀਂ ਸੀ।
ਹੂੰ ਹਾਂ, ਬਿਲਕੁਲ ਵੀ ਨਹੀਂ। ਹੂੰ
ਬਸ ਇਸ ਤਰ੍ਹਾਂ ਫਿਰ ਹੌਲੀ ਹੌਲੀ ਕਰਕੇ ਸਾਰੇ ਕੰਮ ਕਰ ਲਏ ਜ਼ਿੰਦਗੀ 'ਚ।
ਹਾਏ ਹਾਏ, ਮਤਲਬ ਸਭ ਤੋਂ ਪਹਿਲਾਂ ਤੁਹਾਨੂੰ ਇਹੀ ਲਾਈਨਾਂ ਯਾਦ ਆਉਂਦੀਆਂ ਸੀ ਕਿ ਤੁਹਾਡੇ ਯਾਰ ਗਾਉਂਦੇ ਸੀ, ਹੈ?
ਬਿਲਕੁਲ ਜੀ ਜੀ ਜੀ।
ਆਏ ਹਾਏ, ਕੀ ਬਾਤ ਹੈ, ਬੜਾ ਬੜੀਆ, ਮਤਲਬ ਵਧੀਆ ਵਾਲੀ ਮੈਮਰੀ ਹੈ ਤੁਹਾਡੀ ਇਹਦੇ ਨਾਲ ਜੁੜੀ ਹੋਈ।
ਇਹ ਮੈਂ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੇ ਬੜਾ ਕੁਝ ਸਿਖਾਇਆ ਮੈਨੂੰ।
ਹਾਂ, ਚਲੋ ਜੀ, ਇਹਨੂੰ ਆਪਾਂ ਸਾਈਡ ਤੇ ਰੱਖਦੇ ਹਾਂ।
ਹਾਂ, thank you.
ਪੂਰੇ ਮਾਨ
ਦੇਖੋ ਚੱਲ ਨਾ ਜਾਵੇ ਧਿਆਨ, ਔਰ ਹਮੇਸ਼ਾ ਹੀ ਇਹਨੂੰ ਆਪਣੇ ਵੱਲ ਨਹੀਂ ਰੱਖੀਦਾ ਹੁੰਦਾ, ਚਾਹੇ ਨਕਲੀ ਹੋਵੇ ਚਾਹੇ ਅਸਲੀ ਹੋਵੇ।
ਮਾਨ, ਮਤਲਬ ਹੁਣ ਸ਼ੌਂਕਣ ਫਿਲਮਾਂ ਦੀ ਨੂੰ ਵੀ ਤੁਸੀਂ ਇਸ ਤਰ੍ਹਾਂ ਤੋਰ ਦੇਣਾ ਮੈਨੂੰ ਤਾਂ।
ਮੈਂ ਤਾਂ ਤੁਹਾਨੂੰ ਬਚਾਇਆ ਹੈ, ਇਹਦਾ ਕੀ ਪਤਾ ਕਦੋਂ ਚੱਲ ਜਾਣਾ।
ਰਾਈਟ, ਬਚਾ ਲਿਆ, ਫਿਲਮਾਂ ਚ ਆਉਣਾ ਹਲੇ ਮੈਂ।
ਜੀ ਜੀ ਬਿਲਕੁਲ। ਮੇਰਾ ਵਾਹ ਵਾਸਤਾ ਇਹਨਾਂ ਚੀਜ਼ਾਂ ਨਾਲ ਹੀ ਰਹਿਣਾ ਮੈਨੂੰ ਲੱਗਦਾ ਹਮੇਸ਼ਾ।
ਸ਼ੌਂਕਣ ਸਭ ਜਾਣਦੀ ਆ।
ਵਾਹ ਜੀ ਵਾਹ।
ਹਾਂਜੀ, ਹੁਣ ਦੱਸੋ।
ਇਹ ਬਹੁਤ ਚਲਾਈਆਂ ਨੇ ਮੈਂ,
ਅੱਛਾ।
ਉਹ ਵੀ ਬਹੁਤ ਚਲਾਏ, ਇਹ ਵੀ ਬਹੁਤ ਚਲਾਈਆਂ, ਤੇ ਇਹਨਾਂ ਤੇ ਬੜੀ ਡਿਊਟੀ ਕੀਤੀ ਹੈ।
ਹੂੰ ਇਸ ਪ੍ਰੋਫੈਸ਼ਨ ਚ ਆਉਣ ਤੋਂ ਪਹਿਲਾਂ ਡਰਦੇ ਵੀ ਹੁੰਦੇ ਸੀ ਕਦੇ ਇਸ ਇਹੋ ਜਿਹੇ ਹੌਰਨ ਤੋਂ, ਹਾਏ ਆ ਗਏ ਉਹ, ਭੱਜੋ ਯਾਰ, ਕੁਛ ਏਦਾਂ ਦਾ ਕੁਛ ਹੈਗਾ?
ਹਾਂ, ਛੋਟੇ ਛੋਟੇ ਹੁੰਦੇ ਬੜਾ ਡਰਦੇ ਹੁੰਦੇ ਸੀ, ਕਿਉਂਕਿ ਜਦੋਂ ਕਦੇ ਪੁਲਿਸ ਦੀ ਗੱਡੀ ਦੇਖ ਲੈਂਦੇ ਸੀ ਨਾ, ਤੇ ਭੱਜ ਕੇ ਅੰਦਰ ਵੜ ਜਾਣਾ ਦੇਖ ਕੇ ਗੱਡੀ ਨੂੰ।
ਹੂੰ ਹੂੰ ਹਾਂ ਹਾਂ।
ਤੇ ਪਰ ਬਾਅਦ ਚ ਪਤਾ ਹੀ ਨਹੀਂ ਸੀ ਵੀ ਅਸੀਂ ਖੁਦ ਇਸ ਲਾਈਨ 'ਚ ਆ ਜਾਵਾਂਗੇ ਇੱਕ ਦਿਨ ਯੂਨੀਫਾਰਮ ਪਾ ਕੇ।
ਅੱਛਾ, ਜਦੋਂ ਇਹ ਗੱਡੀ ਚਲਾਉਂਦੇ ਸੀਗੇ ਉਦੋਂ ਕਿਹੜੇ ਕਿਹੜੇ ਗੀਤ ਗਾਉਂਦੇ ਹੁੰਦੇ ਸੀ ਇਹ ਵਾਲੀ ਗੱਡੀ ਚਲਾਉਂਦੇ ਹੋਏ?
ਜੀ। ਔਰ ਸਰਕਾਰੀ ਗੱਡੀਆਂ ਦੇ ਵਿੱਚ ਗੀਤ ਨਹੀਂ ਸੁਣੇ ਜਾਂਦੇ, ਸਰਕਾਰੀ ਗੱਡੀਆਂ ਦੇ ਵਿੱਚ ਹੁਕਮ ਹੀ ਸੁਣੇ ਜਾਂਦੇ ਨੇ।
ਗਾਉਂਦੇ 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 ਕਿਹੜਾ ਹੁੰਦੇ ਸੀਗੇ? ਦਿਮਾਗ ਨਹੀਂ ਗਾਉਂਦੇ ਸੀ?
ਉੱਥੇ ਕੋਈ ਵੀ ਨਹੀਂ ਗਾਇਆ ਜਾਂਦਾ, ਉੱਥੇ ਸਿਰਫ ਧਿਆਨ ਡਿਊਟੀ 'ਚ ਹੀ ਹੁੰਦਾ।
ਅੱਛਾ।
ਹਾਂ, ਡਿਊਟੀ ਦੌਰਾਨ ਨਹੀਂ, ਡਿਊਟੀ ਦੌਰਾਨ ਹੀ ਇਸ ਗੱਡੀ 'ਚ ਬੈਠਿਆ ਜਾਂਦਾ, ਨਹੀਂ ਅਦਰਵਾਈਜ਼ ਤਾਂ ਆਪਣੇ ਪਰਸਨਲ ਵਹੀਕਲ ਤੇ ਜਾਣਾ ਪੈਂਦਾ।
ਹਾਂ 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 ਹਾਂ। ਹੂੰ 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 ਹੂੰ।